ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਸੰਦੀਪ ਪਾਠਕ ਵੱਲੋਂ ਬੜਾ ਵੱਡਾ ਝਟਕਾ ਲੱਗਿਆ ਹੈ। ਪਹਿਲਾ ਝਟਕਾ ਲੱਗਿਆ ਸੀ ਜਦੋਂ ਜਿਮਨੀ ਚੋਣਾਂ ਦਾ ਪ੍ਰਚਾਰ ਚੱਲ ਰਿਹਾ ਸੀ। ਭਾਵੇਂ ਬੜੇ ਵੱਡੇ ਉਲਟਫੇਰ ਦੇਖਣ ਨੂੰ ਮਿਲੇ ਜਿਮਨੀ ਚੋਣਾਂ ਦੇ ਵਿੱਚ, ਚਾਰ ਦੇ ਵਿੱਚੋਂ ਤਿੰਨ ਸੀਟਾਂ ਜਿੱਤੀਆਂ ਗਈਆਂ ਆਮ ਆਦਮੀ ਪਾਰਟੀ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰਾਂ ਨੇ, ਗੁਰਦੀਪ ਸਿੰਘ ਰੰਧਾਵਾ ਅਤੇ Dimpy Dhillon, ਇਹਨਾਂ ਵੱਲੋਂ ਦੋ ਵੱਡੇ ਕਿਲੇ ਜਿਹੜੇ ਨੇ ਢਾਏ ਗਏ। ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਪ੍ਰਧਾਨਗੀ ਖੋਹ ਕੇ ਅਮਨ ਅਰੋੜਾ ਨੂੰ ਐਜ਼ ਏ ਹਿੰਦੂ ਭਾਈਚਾਰਾ ਹੋਣ ਦੇ ਨਾਮ ਤੇ ਪ੍ਰਧਾਨ ਬਣਾਇਆ ਗਿਆ। ਸ਼ੈਰੀ ਕਲਸੀ ਐਜ਼ ਏ ਉਪ ਪ੍ਰਧਾਨ ਬਣੇ। ਇੱਧਰ ਤੰਜ ਕੱਸਦੇ ਨਜ਼ਰ ਆ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਤੇ। ਦੂਸਰੇ ਪਾਸੇ ਵੱਡਾ ਝਟਕਾ ਲੱਗਿਆ ਹੈ, ਯਾਨੀ ਕਿ ਹੁਣ ਗ੍ਰਹਿ ਮੰਤਰਾਲਾ ਕਿਸ ਨੂੰ ਮਿਲੇਗਾ, ਇਸ ਦੀਆਂ ਚਰਚਾਵਾਂ ਛਿੜ ਪਈਆਂ ਨੇ ਅਤੇ ਨਾਮ ਉਹ ਸਭ ਤੋਂ ਅੱਗੇ ਆ ਰਿਹਾ ਹੈ। ਪਹਿਲਾਂ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਵੱਡਾ ਵਾਅਦਾ ਕੀਤਾ ਗਿਆ ਸੀ ਕਿ ਇੱਕ ਅਨੁਸੂਚਿਤ ਜਾਤੀ ਦੇ ਵਿੱਚੋਂ ਡਿਪਟੀ CM ਜਾਂ ਉਸ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਵੇਗਾ, ਇਹ ਵੱਡਾ ਵਾਅਦਾ ਕੀਤਾ ਸੀ, ਲੇਕਿਨ ਉਹ ਵਾਅਦੇ ਉੱਤੇ ਹੁਣ ਫਿਰ ਦੁਬਾਰਾ ਪਾਣੀ ਫੇਰਿਆ ਜਾ ਰਿਹਾ ਹੈ। ਯਾਨੀ ਕਿ ਜੱਟ ਸਿੱਖ ਚਿਹਰੇ ਨੂੰ ਫਿਰ ਇੱਕ ਵਾਰ ਜਿਹੜਾ ਗ੍ਰਹਿ ਮੰਤਰਾਲਾ ਦੇਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਨ। ਇਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਝਟਕਾ ਲੱਗਿਆ ਹੈ। ਝਟਕਾ ਇਸ ਕਰਕੇ ਕਿ ਫਿਰ ਇਸ ਤੋਂ ਬਾਅਦ ਕੱਲਾ ਮੁੱਖ ਮੰਤਰੀ ਦਾ ਅਹੁਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਰਹਿ ਜਾਣਾ, ਇਸ ਤੋਂ ਇਲਾਵਾ ਹੋਰ ਕੋਈ ਅਹੁਦੇ ਤੇ ਨਹੀਂ, ਕਿਉਂਕਿ ਹੁਣ ਅਮਨ ਅਰੋੜਾ ਜਿਸ ਤਰ੍ਹਾਂ ਆਪਣੇ ਪੱਧਰ ਉੱਤੇ ਫੈਸਲੇ ਲੈ ਰਹੇ ਨੇ, ਲੱਗਦਾ ਹੈ ਕਿ ਖੁੰਝੇ ਲਾ ਕੇ ਰੱਖ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਭਗਵੰਤ ਮਾਨ ਦੇ ਪੁੱਛੇ ਤੋਂ ਬਿਨਾਂ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਅਤੇ ਮੰਤਰੀ ਨੇ, ਉਹ ਹਾਜ਼ਰੀ ਲਵਾਉਂਦੇ ਨੇ ਸੂਬੇ ਦੇ ਪ੍ਰਧਾਨ ਆਮ ਆਦਮੀ ਪਾਰਟੀ ਅਮਨ ਅਰੋੜਾ ਦੇ ਦਫ਼ਤਰ ਦੇ ਵਿੱਚੋਂ। ਇੱਧਰ ਸੂਤਰਾਂ ਤੋਂ ਗੁਪਤ ਜਾਣਕਾਰੀ ਮਿਲੀ ਹੈ ਕਿ ਗ੍ਰਹਿ ਮੰਤਰਾਲਾ ਇਹਨਾਂ ਤਿੰਨਾਂ ਨਵੇਂ ਵਿਧਾਇਕਾਂ ਦੇ ਵਿੱਚੋਂ, ਜਿਨ੍ਹਾਂ ਨੇ ਜਿਮਨੀ ਚੋਣਾਂ ਜਿੱਤੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਨੂੰ ਦਿੱਤਾ ਜਾਵੇਗਾ। ਸਭ ਤੋਂ ਵੱਡਾ ਨਾਮ ਆ ਰਿਹਾ ਹੈ ਵੱਡੇ ਕਾਰੋਬਾਰੀ ਦਾ, Dimpy Dhillon, ਕਿਉਂਕਿ Dimpy Dhillon ਸਿਆਸੀ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਬਿਜ਼ਨਸਮੈਨ ਨੇ। ਇਸ ਲਈ ਜਿਹੜੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਨੇ, ਉਹ ਬਾਣੀਆ ਨੇ, ਉਹਨਾਂ ਨੂੰ ਪਤਾ ਹੈ ਦਿੱਲੀ ਦੇ ਲਾਲੇ ਨੂੰ ਕਿ ਮੈਨੂੰ ਫੰਡ ਚਾਹੀਦੀ ਹੈ 2025 ਦੀਆਂ ਫੈਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਲਈ Dimpy Dhillon ਦਾ ਨਾਮ ਪ੍ਰੈਫਰ ਕਰ ਦਿੱਤਾ ਗਿਆ ਹੈ ਅਮਨ ਅਰੋੜਾ ਵੱਲੋਂ। Dimpy Dhillon ਹੋ ਸਕਦੇ ਨੇ ਪੰਜਾਬ ਦੇ ਗ੍ਰਹਿ ਮੰਤਰੀ, ਯਾਨੀ ਕਿ ਗ੍ਰਹਿ ਮੰਤਰਾਲਾ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਕੋਲ ਸੀ, ਉਸੇ ਤਰ੍ਹਾਂ ਹੀ ਹੁਣ Dimpy Dhillon ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਨਵਾਜ਼ਿਆ ਜਾਵੇਗਾ Dimpy Dhillon ਨੂੰ, ਕਿਉਂਕਿ Dimpy Dhillon ਨੇ ਸਭ ਤੋਂ ਵੱਧ ਵੋਟਾਂ ਲੈ ਕੇ ਹਲਕਾ ਗਿੱਦੜਬਾਹਾ ਦੇ ਵਿੱਚ ਅੰਮ੍ਰਿਤਾ ਵੜਿੰਗ ਨੂੰ ਹਰਾਇਆ ਹੈ। ਕਾਰੋਬਾਰੀ ਹੈ, ਫੰਡਿੰਗ ਚਾਹੀਦੀ ਹੈ। ਇਹ ਇਕੱਲੀ ਉਹਨਾਂ ਨੇ ਐਮਐਲਏ ਬਣਨ ਵਾਸਤੇ ਚੋਣ ਨਹੀਂ ਲੜੀ, ਉਹਨਾਂ ਨੇ ਡਿਪਟੀ ਸੀਐਮ ਜਾਂ ਸੀਐਮ। ਲੇਕਿਨ ਇੱਧਰ ਗ੍ਰਹਿ ਮੰਤਰਾਲੇ ਦੀ ਗੱਲ ਚੱਲ ਪਈ ਹੈ ਕਿ ਗ੍ਰਹਿ ਮੰਤਰਾਲਾ ਜਿਹੜਾ ਹੈ ਉਹ Dimpy Dhillon ਨੂੰ ਦਿੱਤਾ ਜਾ ਰਿਹਾ ਹੈ। ਸੂਤਰ ਦੱਸਦੇ ਨੇ ਕਿਸੇ ਵੀ ਸਮੇਂ ਰਸਮੀ ਐਲਾਨ ਹੋ ਸਕਦਾ ਹੈ, ਕਿਉਂਕਿ Dimpy Dhillon ਇਹਨਾਂ ਦਿਨਾਂ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਧੰਨਵਾਦੀ ਦੌਰਾ ਕਰਦੇ ਹੋਏ ਕਹਿ ਰਹੇ ਨੇ ਕਿ ਬੜਾ ਹੌਸਲਾ ਰੱਖੋ, ਬੜੇ ਵੱਡੇ ਕੰਮ ਹੋਣਗੇ। It means ਗ੍ਰਹਿ ਮੰਤਰਾਲੇ ਦੀ ਹਾਂ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵੱਲੋਂ Dimpy Dhillon ਨੂੰ। ਧੰਨਵਾਦ।